ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਅੱਜ ਫੇਰ ਰੌਣਕਾਂ। ਲਓ ਜੀ, ਸੋਨੂੰ ਬੱਗਾ ਨੇ ਲਾਤੀਆਂ ਰੌਣਕਾਂ ਦੁਬਾਰਾ। ਅੱਜ ਇੱਕ ਨਵੀਂ ਵੀਡੀਓ ਦੇ ਨਾਲ ਪੇਸ਼ ਕਰਨ ਜਾ ਰਹੇ ਹਾਂ। ਸੂਟ ਲਾਟ ਨਵਾਂ ਆਇਆ। ਹਾਂਜੀ ਸੋਨੂੰ ਵੀਰੇ, ਕਿੱਦਾਂ ਹਾਲ ਜੀ?
ਬਸ ਵਧੀਆ ਭਾਜੀ, ਤੁਸੀਂ ਸੁਣਾਓ?
ਔਰ ਕਿੱਦਾਂ, ਅੱਜ ਕੀ ਨਵਾਂ ਮਾਲ ਹੈ?
ਅੱਜ ਕਾਟਨ ਦੇ ਸੂਟ ਆ, ਸਸਤੀ ਰੇਂਜ ਵਾਲੇ ਆ, ਵਧੀਆ ਸੂਟ ਹੈਗੇ ਆ।
ਦਿਖਾਓ ਜੀ, ਸ਼ੁਰੂ ਕਰੋ ਜੀ।
ਜਿਹੜੀ ਆਹ ਸੂਟ ਦੀ ਰੇਂਜ ਆ, ਇਹ ਹਾਫ ਪਿਓਰ ਚੁੰਨੀ ਦੇ ਉੱਤੇ 5 ਮੀਟਰ ਪਿਓਰ ਕਾਟਨ ਦੇ ਉੱਤੇ ਸੂਟ ਆ। ਹਾਫ ਪਿਓਰ ਦੀ ਚੁੰਨੀ ਆ। ਮਾਰਕੀਟ ਦਾ ਰੇਟ ਹੈਗਾ 850 ਰੁਪਏ, ਇਹ ਆਪਾਂ ਸੂਟ ਜਿਹੜਾ ਦਵਾਂਗੇ 625 ਰੁਪਏ ਦਾ।
ਲਓ ਜੀ, 625 ਰੁਪਏ ਦਾ ਸੂਟ ਜਿਹੜਾ।
ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਜੀ। ਇੱਕ ਆਹ ਵਾਲਾ ਪਿੰਕ ਕਲਰ, ਇੱਕ ਆਹ ਪੀਚ ਕਲਰ।
ਲਓ ਜੀ, ਦੇਖੋ ਕਿੰਨੀ ਪਿਆਰੀ ਕਢਾਈ ਹੈ।
ਇਹ ਤਿੰਨ ਕਲਰ ਇਹਦੇ ਵਿੱਚ ਆਏ ਨੇ। ਕੱਪੜਾ ਇਹ ਲਖੋਜੀ ਦਾ ਆ ਜੀ, 5 ਮੀਟਰ ਕੱਟ ਹੋਊਗੀ, ਆਲ ਓਵਰ ਸੂਟ ਹੈਗੇ ਆ।
ਕੀ ਰੇਟ ਦੱਸਿਆ?
625 ਰੁਪਏ ਜੀ।
625 ਰੁਪਏ ਚ। ਆ ਜਾਓ ਭੈਣ ਜੀ, ਲੈ ਜਾਓ 625 ਰੁਪਏ ਚ ਸੂਟ। ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਲਾਤੀਆਂ ਮੌਜਾਂ। ਅੱਜ ਨਵੀਂ ਵੀਡੀਓ ਦੇ ਨਾਲ ਪੇਸ਼ ਹੋਏ ਆ। ਹਾਂਜੀ ਵੀਰੇ।
ਇਹ ਭਾਜੀ ਹੈਗਾ ਪਿਓਰ ਲੀਜੀ ਬੀਜੀ ਦੇ ਉੱਤੇ, 3 ਮੀਟਰ ਸਲਵਾਰ, 2.5 ਮੀਟਰ ਸ਼ਰਟ, 5.5 ਮੀਟਰ ਕੱਪੜਾ, ਹਾਫ ਪਿਓਰ ਦੀ ਚੁੰਨੀ। ਇਹ ਮਾਰਕੀਟ ਵਿੱਚ ਸੂਟ 750 ਰੁਪਏ ਦਾ ਵਿਕਦਾ, ਆਪਾਂ 550 ਰੁਪਏ ਦਾ ਇਹ ਸੂਟ ਦਵਾਂਗੇ।
ਲਓ ਜੀ, 550 ਰੁਪਏ ਦੇ ਵਿੱਚ ਕਿੰਨੇ ਰੰਗ ਹੈ ਜੀ ਇਹ 'ਚ?
ਇਹਦੇ ਵਿੱਚ ਰੰਗ ਤੁਹਾਨੂੰ ਮਿਲਣਗੇ 6। ਇੱਕ ਕਲਰ, ਦੋ ਕਲਰ, ਤਿੰਨ ਕਲਰ।
ਬਹੁਤ ਹੀ ਪਿਆਰੇ ਕਲਰ।
ਚਾਰ ਕਲਰ, ਪੰਜ ਕਲਰ, ਆ ਲਓ ਜੀ, 6 ਕਲਰ ਆ ਜੀ ਇਹਦੇ।
ਲਓ ਜੀ, ਬਹੁਤ ਹੀ ਯੂਨੀਕ ਕਲਰ ਹੈਗੇ ਆ। ਤੁਸੀਂ ਆਓ, ਵਿਜ਼ਿਟ ਕਰੋ, ਦੇਖੋ, ਪਸੰਦ ਕਰੋ।
ਸਾਰਾ ਆਈਸ ਕਰੀਮ ਚਾਰਟ ਹੈ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ, ਇਹਦਾ ਬੁਰ ਨਹੀਂ ਆਊਗੀ ਇਸ ਕੱਪੜੇ ਦੇ ਉੱਤੇ।
ਠੀਕ ਹੈ ਜੀ।
ਇਹ ਸਾਰੇ ਕੰਪਨੀ ਦੇ ਸੌਦੇ ਆ, ਸਾਰੇ ਰੇਟ ਤੋੜ ਕੇ ਲਾਏ ਹੋਏ ਆ।
ਇਹਦਾ ਕੀ ਨਾਮ ਹੈ ਸੂਟ ਦਾ ਜੀ?
ਇਹ ਕਰੇਪ ਸਿਲਕ ਦਾ ਸੂਟ ਆ ਜੀ, ਆਲ ਓਵਰ 5 ਮੀਟਰ ਕੱਪੜਾ ਆ ਔਰ ਇਹਦੀ ਚੁੰਨੀ ਪੂਰੀ ਵਰਕ ਹੋਈ ਆ। ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ ਕਲਰ, ਇੱਕ ਮੈਰੂਨ ਔਰ ਇੱਕ ਆਹ ਵਾਲਾ ਮਹਿੰਦੀ ਕਲਰ।
ਬਹੁਤ ਹੀ ਵਧੀਆ ਕਢਾਈ, ਮਹਿੰਦੀ ਕਲਰ, ਪੁਰਾਣੇ ਜ਼ਮਾਨੇ ਵਾਲੀਆਂ ਮੋਰਨੀਆਂ ਦੀ ਟਾਈਪ। ਕੀ ਰੇਟ ਲਾਇਆ ਜੀ ਇਹ?
ਇਹ ਮਾਰਕੀਟ ਪ੍ਰਾਈਸ 650 ਆ, ਆਪਾਂ ਇਹਦੀ 500 ਰੁਪਏ ਦੇ ਹਿਸਾਬ ਨਾਲ ਸੇਲ ਲਾਤੀ ਸੂਟ ਦੀ।
ਲਓ ਜੀ, 500 ਰੁਪਏ ਸੂਟ ਦੀ ਸੇਲ ਆ ਤੇ ਰੰਗ ਕਿੰਨੇ ਇਹ 'ਚ?
ਇਹ ਰੰਗ ਇਹਦੇ ਵਿੱਚ ਤਿੰਨ ਆ, ਮੋਰ ਪੰਖੀ ਆ, ਮਹਿੰਦੀ ਤੇ ਆ ਮਰੂਨ ਕਲਰ।
ਬਹੁਤ ਵਧੀਆ, ਆ ਜਾਓ, ਲੈ ਜਾਓ ਜੀ ਸੂਟ। ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਮੌਜਾਂ।
ਜੀ। ਇੱਕ ਹੋਰ ਕਲਰ, ਹੋਰ ਵੈਰਾਈਟੀ ਜਿਹੜੀ ਆ ਤੁਹਾਡੇ ਸਾਹਮਣੇ। ਕੀ ਕੀ ਨਾਂ ਸੂਟ ਦਾ ਜੀ?
ਇਹ ਜਾਰਜੱਟ ਦਾ ਆ ਜੀ।
ਕੀ ਰੇਟ ਆ?
ਇਹ ਸੂਟ ਮਾਰਕੀਟ ਪ੍ਰਾਈਸ 750 ਰੁਪਏ, ਆਪਾਂ ਇਹ 500 ਰੁਪਏ ਦੇ ਵਿੱਚ ਹੀ ਦੇ ਦੇਣਾ ਇਹ ਵੀ।
ਅੱਛਾ ਜੀ, 500 ਰੁਪਏ। ਕਿੰਨੇ ਕਲਰ ਆ ਜੀ?
ਇਹਦੇ ਵਿੱਚ ਤਿੰਨ ਸ਼ੇਡਾਂ ਆਈਆਂ ਨੇ। ਇੱਕ ਇਹ ਵਾਲੀ ਸ਼ੇਡ ਹੈ ਇਹਦੇ ਵਿੱਚ, ਇੱਕ ਆ ਹੈਗਾ ਬਲੂ ਕਲਰ ਜੀ, ਔਰ ਇੱਕ ਆ ਡਿਫਰੈਂਟ ਡਿਜ਼ਾਈਨ ਆ। ਇਹਦੇ ਵਿੱਚ ਤਿੰਨ ਤਿੰਨ ਡਿਜ਼ਾਈਨ ਆਏ ਆ ਔਰ ਪੂਰੇ ਦੁਪੱਟੇ ਆਣਗੇ, ਪੂਰੀ ਕੱਟ ਆਊਗੀ।
ਕੱਪੜੇ ਦੀ ਗਾਰੰਟੀ?
ਕੱਪੜੇ ਦੀ ਇਹਦੀ ਗਾਰੰਟੀ ਹੋਊਗੀ। ਜਾਰਜੱਟ ਆ, ਨਾਲ ਇਹਦੇ ਇਨਰ ਵੀ ਨਾਲ ਹੀ ਆ।
ਲਓ ਜੀ, ਇੱਕ ਹੋਰ ਕਲਰ ਔਰ ਡਿਫਰੈਂਟ ਸੂਟ। ਹਾਂ, ਕੀ ਕੀ ਨਾਂ ਭਾਜੀ ਸੂਟ ਦਾ?
ਇਹ ਔਰਗੰਜਾ ਦਾ ਸੂਟ ਹੈ ਜੀ, ਪਿਓਰ ਕਰੇਪ ਦੀ 3 ਮੀਟਰ ਦੀ ਇਹਦੇ ਨਾਲ ਸਲਵਾਰ ਆ ਜੀ, ਪਿਓਰ ਚਨੌਨ ਦਾ ਪ੍ਰਿੰਟਰ ਦੁਪੱਟਾ ਪਾਕਿਸਤਾਨੀ।
ਇਹਦਾ ਕੀ ਰੇਟ ਆ?
ਇਹ ਮਾਰਕੀਟ ਰੇਟ 1050 ਰੁਪਏ ਆ, ਆਪਾਂ ਇਹ 700 ਰੁਪਏ ਦਾ ਦਵਾਂਗੇ ਜੀ। ਇਹਦੇ ਵਿੱਚ 6 ਕਲਰ ਆਏ ਨੇ ਆਪਣੇ। ਤਿੰਨ।
ਚਾਰ, ਲਓ ਜੀ, ਪੰਜ। ਬਹੁਤ ਹੀ ਪਿਆਰੇ ਸੂਟ ਆ, ਤੁਸੀਂ ਦੇਖ ਸਕਦੇ ਆ। ਆਜੋ ਸੋਨੂੰ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਮੌਜਾਂ। ਆਜੋ ਤੇ ਆਣ ਕੇ
ਪਿਓਰ ਕਰੇਪ ਦੀ ਸਲਵਾਰ, ਔਰਗੰਜਾ ਦੀ ਸ਼ਰਟ ਨਾਲ ਪਿਓਰ ਚਨੌਨ ਦਾ ਪਾਕਿਸਤਾਨੀ ਦੁਪੱਟਾ ਇਹਦੇ ਨਾਲ।
ਲੈ ਜਾਓ ਭੈਣ ਜੀ, ਆਜੋ, ਲੁੱਟ ਲਓ ਸੋਨੂੰ ਨੂੰ ਜੀ। ਇੱਕ ਹੋਰ ਵੈਰਾਈਟੀ, ਬਹੁਤ ਹੀ ਵਧੀਆ ਕਢਾਈ। ਕੀ ਰੇਟ ਭਾਜੀ ਇਹਦਾ ਸੂਟ ਦਾ ਤੇ ਸੂਟ ਦਾ ਨਾਂ ਕੀ?
ਇਹ ਬਜ਼ੁਰਗਾਂ ਵਾਲੇ ਸੂਟ ਹੈਗੇ ਆ, ਜਿਨ੍ਹਾਂ ਦੀ ਏਜ 50 ਸਾਲ ਤੋਂ ਉੱਤੇ ਆ, ਇਹ ਉਹਨਾਂ ਵਾਸਤੇ ਸੂਟ ਲਿਆਂਦੇ ਆ। 5 ਮੀਟਰ ਕੱਟ ਆ, ਨਾਲ ਪਿਓਰ ਚਨੌਨ ਦਾ ਦੁਪੱਟਾ, ਟੂ ਸਾਈਡ ਕੱਢਿਆ ਹੋਇਆ ਕਟਵਰਕ ਦਾ। ਰੇਂਜ ਇਹਦੀ ਹੈਗੀ 450 ਰੁਪਏ।
ਲਓ ਜੀ, 450, ਬੀਬੀਆਂ ਵਾਸਤੇ ਵੀ ਜਿਹੜੇ ਸੂਟ ਆ, ਬਹੁਤ ਹੀ ਪਿਆਰੇ ਕਲਰ ਆ। ਔਰ ਇਹਦੇ ਚ ਕਿੰਨੇ ਕਲਰ ਆਏ ਜੀ?
ਇਹਦੇ ਵਿੱਚ ਤਿੰਨ ਕਲਰ ਆਉਣਗੇ।
ਇਹਦੇ ਵਿੱਚ ਮਿਲ ਜਾਣਗੇ ਤਿੰਨ ਕਲਰ ਮਾਤਾਵਾਂ ਦੇ ਵਾਸਤੇ। ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਕਲਰ। ਕੀ ਨਾਂ ਭਾਜੀ ਸੂਟ ਦਾ?
ਇੱਕ ਪਿਓਰ ਗਲੇਸ ਕਾਟਨ ਤੇ ਹੈਗੇ ਆ ਜੀ। ਇਹ ਕੰਪਨੀ ਦੇ ਸਿੰਗਲ ਸਿੰਗਲ ਸੂਟਾਂ ਦਾ ਲਾਟ ਚੱਕਿਆ ਹੋਇਆ ਆ। ਇਹ ਸਾਰੇ ਸੂਟ ਜਿੰਨਾ 1000 ਰੁਪਏ ਵਾਲਾ ਆ, 450 ਰੁਪਏ ਦੇ ਵਿੱਚ ਆ।
ਲਓ ਜੀ, 450 ਰੁਪਏ ਚ ਸੂਟ, ਬਹੁਤ ਹੀ ਪਿਆਰੇ ਰੰਗ। ਕਿੰਨੇ ਰੰਗ ਮਿਲ ਜਾਣਗੇ ਇਹ 'ਚ?
ਇਹਦੇ ਵਿੱਚ ਸਿੰਗਲ ਸਿੰਗਲ ਪੀਸ ਆਣਗੇ, ਪੀਸ ਜਿੰਨੇ ਮਰਜ਼ੀ ਲੈ ਲਓ।
ਸਿੰਗਲ ਸਿੰਗਲ ਪੀਸ ਆ ਤੇ ਪੀਸ ਜਿੰਨੇ ਮਰਜ਼ੀ।
ਤੇ ਆਹ ਡਿਜ਼ਾਈਨ ਆਊਗਾ ਜੀ ਘੇਰੇ ਦਾ। ਇਹਦੇ ਨਾਲ ਆਊਗੀ ਜੀ ਪੇਂਟ ਵਾਲੀ ਚੁੰਨੀ 450 ਰੁਪਏ ਦੇ ਵਿੱਚ। ਆ ਪਿਓਰ ਕਰੇਪ ਦਾ ਸੂਟ ਆ ਜੀ, ਰੇਂਜ ਮਾਰਕੀਟ ਦੀ 1050 ਰੁਪਏ ਆ ਜੀ, 450 ਰੁਪਏ ਦੇ ਵਿੱਚ ਜੀ।
ਆਹ ਚ ਦੁਪੱਟਾ ਜੀ ਇਹਦਾ।
ਇਹਦੇ ਚ ਕਿੰਨੇ ਕਲਰ ਹੋਰ ਹੈ?
ਇਹ ਕਲਰ ਨਹੀਂ, ਇਹ ਸਿੰਗਲ ਸਿੰਗਲ ਪੀਸ ਹੀ ਆਣੇ ਆ ਜੀ।
ਸਿੰਗਲ ਸਿੰਗਲ ਪੀਸ ਆ ਜੀ।
ਇਹ ਕੰਪਨੀ ਦੇ ਸੂਟ ਆ ਜੀ ਸਾਰੇ। ਇਹ 1000 ਪਲੱਸ ਦਾ ਸੂਟ ਆ ਸਾਰੇ 450 ਰੁਪਏ ਦੇ ਵਿੱਚ।
ਲਓ ਜੀ, 450 ਰੁਪਏ 'ਚ ਸੂਟ ਆ ਕੇ ਲੈ ਜਾਓ।
ਆਹ ਦੇਖੋ ਜੀ,
ਲਾਤੀਆਂ ਮੌਜਾਂ।
ਇੱਕ ਆਹ ਡਿਜ਼ਾਈਨ ਮਿਲੂਗਾ ਜੀ ਘੇਰੇ ਦਾ।
ਬਹੁਤ ਹੀ ਪਿਆਰੇ ਕਲਰ ਹੈ।
ਇੱਕ ਆਹ ਦੇਖੋ ਡਿਜ਼ਾਈਨ।
ਲਓ ਜੀ, ਇੱਕ ਹੋਰ ਕਲਰ, ਬਹੁਤ ਹੀ ਵਧੀਆ ਕਢਾਈਆਂ। ਸੋਨੂ ਭਾਜੀ, ਕਿੰਨੇ ਦਿਨ ਸੇਲ ਚੱਲਣੀ ਹੈ?
ਸੇਲ ਲੱਗੀ ਆ, ਪੂਰੀ ਗਰਮੀਆਂ ਸੇਲ ਚੱਲਣੀ ਆ ਤੇ।
ਪੂਰੀ ਗਰਮੀ ਸੇਲ ਚੱਲਣੀ ਹੈ, ਠੀਕ ਹੈ ਜੀ।
ਹਾਂਜੀ, ਜਿਹੜਾ ਸਾਡਾ ਮਾਰਜਨ ਆ 10-20 ਰੁਪਏ ਦਾ ਮਾਰਜਨ ਆ।
ਬਹੁਤ ਬਹੁਤ ਵਧੀਆ ਜੀ।
ਹਾਂਜੀ, ਆਹ ਦੇਖੋ, ਇਹ ਘੇਰਾ ਕੱਢਿਆ ਵਾਲੀ ਆਊਗੀ ਜੀ, ਨਾਲੇ ਤੇ ਆਊਗਾ ਪੇਂਟ ਵਾਲਾ ਦੁਪੱਟਾ ਜੀ।
ਘੇਰਾ ਕੱਢੇ ਵਾਲੇ। ਇਹਦੇ ਚ ਕਿੰਨੇ ਕਲਰ ਹੈ? ਇਹ ਵੀ ਸਿੰਗਲ ਦਿਖਾ ਦਿਓ ਜੀ ਇੱਕ ਅੱਧਾ ਹੋਰ।
ਕਲਰ ਨਹੀਂ, ਇਹ ਸਿੰਗਲ ਸਿੰਗਲ ਹੀ ਆਣੇ ਜੀ ਸਾਰੇ। ਇਹ 'ਚ ਹੋਰ ਡਿਜ਼ਾਈਨ ਤਾਂ ਜਿੰਨੇ ਆਏ ਆ ਇਹਨਾਂ ਵਿੱਚ ਪੀਸ ਮਿਲ ਜਾਣਗੇ, ਜਿੰਨੇ ਜਿੰਨੇ ਮਰਜ਼ੀ ਪੀਸ ਲੈ ਲਓ।
ਬਹੁਤ ਬਹੁਤ ਧੰਨਵਾਦ। ਆ ਜਾਓ ਬੀਬੀਓ ਭੈਣੋ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ, ਸੋਨੂ ਬੱਗੇ ਦੁਕਾਨ ਤੇ। ਬਹੁਤ ਹੀ ਪਿਆਰੇ ਸੂਟ, ਬਹੁਤ ਹੀ ਵਧੀਆ ਰੇਂਜ ਦੇ ਵਿੱਚ। ਤੁਹਾਡੀ ਇੱਕ ਬੀਬੀਆਂ ਭੈਣਾਂ ਵਾਸਤੇ, ਜਿਹੜੀਆਂ ਸਿਆਣੇ ਬਜ਼ੁਰਗ ਹੈਗੇ ਉਹਨਾਂ ਵਾਸਤੇ ਵੀ ਬਹੁਤ ਹੀ ਵਧੀਆ ਪਿਆਰੇ ਕਲਰ ਹੈ ਲੈ ਕੇ ਆਏ ਆ। Sonu silk store, Bagga silk store Sonu, ਅੱਡਾ ਦੁਸਾਂਝ ਕਲਾਂ। ਲੁੱਟ ਲਓ ਭਾਈ ਨੂੰ ਆ ਕੇ ਭਾਈ।